ਅਮਰਦੀਪ ਗਿੱਲ ਬਾਈ ਦੇ ਨਾਲ ਉਹਨਾਂ ਦੀ ਡਾਇਰੈਕਸ਼ਨ ਦੇ ਅੰਡਰ ਕੰਮ ਕੀਤਾ।
ਉਹਨਾਂ ਨੇ ਮੈਨੂੰ ਕਲਾਕਾਰੀ ਸਿਖਾਈ। ਪ੍ਰੋਜੈਕਟ ਕਰਨਾ ਅਮਰਦੀਪ ਬਾਈ ਨਾਲ ਤੇ ਇੱਕ ਵਧੀਆ ਐਕਟਿੰਗ ਇੰਸਟੀਚਿਊਟ ਤੋਂ ਇੱਕ ਡਿਗਰੀ ਲੈਣਾ ਮੇਰੇ ਹਿਸਾਬ ਨਾਲ ਇੱਕ ਬਰਾਬਰ ਹੈ।
Hobby Dhaliwal ਸਾਹਿਬ ਨੇ ਤੁਹਾਨੂੰ ਕਿਹੜੇ ਕਿਹੜੇ ਗੁਰ ਸਿਖਾਏ?
ਉਹਨਾਂ ਨੇ ਮੈਨੂੰ ਐਕਟਿੰਗ ਬਾਰੇ ਜ਼ਿਆਦਾ ਨਹੀਂ ਦੱਸਿਆ ਸੀ।
ਇੱਕ ਵਾਰੀ ਸਟੇਜ ਤੋਂ ਭਾਜੀ ਨੇ ਕਹਿਤਾ ਸੀ, ਕਹਿੰਦੇ ਖਾਸਾ ਵੱਡਾ ਬੰਦਾ ਮੈਂ।
Hobby Dhaliwal ਮੈਂ ਖਾਸਾ ਵੱਡਾ ਆਦਮੀ ਆ।
ਹੈ ਤਾਂ ਬੰਦਾ ਖਾਸਾ ਵੱਡਾ ਹੀ ਹੈ।
ਮੇਰੇ ਨਾਲ ਗੱਲ ਕਰਨ ਵਾਸਤੇ ਖਾਸੀ ਜੁਰਤ ਚਾਹੀਦੀ।
ਘਰ 'ਚ ਕਿਵੇਂ ਨੇ? ਇੱਥੇ ਵੀ ਇਦਾਂ ਹੀ ਨੇ, ਇਸੇ ਰੋਬ 'ਚ ਨੇ?
ਮੇਰੇ ਨਾਲ ਬਿਲਕੁਲ ਉਹਨਾਂ ਦੀ, ਮੈਂ ਕਦੇ ਵੀ ਜੇ ਜ਼ਿੰਦਗੀ 'ਚ ਕਦੇ ਗਲਤੀ ਕੀਤੀ, ਮੇਰੀ ਪਹਿਲੀ ਕਾਲ ਮੇਰੇ ਫਾਦਰ ਨੂੰ ਜਾਂਦੀ ਹੈ, ਇੱਥੋਂ ਮੈਨੂੰ ਮੇਰੇ ਬਾਪੂ ਬਚਾ ਲੂਗਾ।
ਔਨ ਸੈਟ ਕਦੀ ਇਦਾਂ ਦਾ ਟਾਕਰਾ ਹੋਇਆ Hobby Dhaliwal ਸਾਹਿਬ ਦੇ ਨਾਲ?
ਮੈਂ ਬਹੁਤ ਨਰਵਸ ਸੀਗਾ, ਬਹੁਤ ਕੌਨਸ਼ੀਅਸ ਸੀ, ਬਟ ਅਮਰਦੀਪ ਬਾਈ ਨੇ ਵਧੀਆ ਗਾਈਡ ਕੀਤਾ। ਉਹ ਮੇਰਾ ਪਹਿਲਾ ਸੀਨ ਸੀ ਮੇਰੇ ਫਾਦਰ ਨਾਲ ਜੋ ਮੈਂ ਕਰਨਾ ਸੀ। ਕਿਵੇਂ ਪੋਲਿਟਿਕਸ ਦੀ ਇਨਵੋਲਵਮੈਂਟ ਹੈ ਕਬੱਡੀ 'ਚ, ਕਿਵੇਂ ਗੈਂਗਸਟਰਸ ਦੀ ਇਨਵੋਲਵਮੈਂਟ ਹੈ ਕਬੱਡੀ 'ਚ, ਕਿਵੇਂ ਪੈਸੇ ਦੀ, NRIs ਦੀ ਕਬੱਡੀ ਦੇ ਵਿੱਚ, ਉਹ ਸਾਰੀਆਂ ਮਾੜੀਆਂ ਚੀਜ਼ਾਂ ਪਹੁੰਚ ਚੁੱਕੀਆਂ ਨੇ ਜੋ ਨਹੀਂ ਹੋਣੀਆਂ ਚਾਹੀਦੀਆਂ।
Sukha Raider ਇਹਨਾਂ ਗੱਲਾਂ ਨੂੰ ਛੂੰਹਦੀ ਹੈ?
Sukha Raider ਇਹ ਸਾਰੀਆਂ ਗੱਲਾਂ ਨੂੰ ਛੂੰਹਦੀ ਹੈ। ਹਰ ਸਿੱਕੇ ਦੇ ਦੋ ਪਹਿਲੂ ਹੁੰਦੇ ਨੇ, ਇਹਦੇ 'ਚ ਅਸੀਂ ਦੋਨੋਂ ਦਿਖਾ ਰਹੇ ਹਾਂ।
ਕਿੱਥੇ ਤੱਕ ਕਬੱਡੀ ਖੇਡਣੀ ਆ ਗਈ ਹੁਣ?
ਜਿਹੜੇ ਪਲੇਅਰ ਨੇ ਉਹਨਾਂ ਦਾ ਹੱਥ ਹੁੰਦਾ ਖੁੱਲ੍ਹਾ, ਬਹੁਤ ਭਜਾਇਆ ਇਹਨਾਂ ਨੇ।
ਹਾਂ, ਉਹਨਾਂ ਨੇ ਵੱਜਣੀ ਵੱਜਣਾ।
ਉਹਨਾਂ ਨੇ ਚੰਗੀ ਰੇਲ ਬਣਾਈ ਸਾਡੇ ਸੈੱਟ ਤੇ।
19 ਫਰਵਰੀ ਨੂੰ ਜੀ ਕੇਬਲ 1 ਤੇ ਰਿਲੀਜ਼ ਹੋਣ ਜਾ ਰਹੀ ਹੈ Sukha Raider ਵੈਬ ਸੀਰੀਜ਼, ਔਰ ਇਸ ਵੈਬ ਸੀਰੀਜ਼ ਦੀ ਹੁਣ ਚਰਚਾ ਕਾਫੀ ਹੋਣ ਲੱਗੀ ਹੈ ਕਿਉਂਕਿ ਖੇਡ ਕਬੱਡੀ ਦੇ ਉੱਤੇ ਇਹ ਵੈਬ ਸੀਰੀਜ਼ ਹੈ ਔਰ ਇਸ ਦੇ ਵਿੱਚ ਕਬੱਡੀ ਨਾਲ ਜੁੜੀਆਂ ਕਾਫੀ ਚੀਜ਼ਾਂ ਜਿਹੜੀਆਂ ਉਹ ਦਿਖਾਈਆਂ ਗਈਆਂ ਨੇ ਜੋ ਹੁਣ ਤੱਕ ਕਿਸੇ ਫਿਲਮ ਜਾਂ ਫਿਰ ਕਿਸੇ ਵੈਬ ਸੀਰੀਜ਼ ਦੇ ਵਿੱਚ ਉਸ ਨਜ਼ਰੀਏ ਦੇ ਨਾਲ ਨਹੀਂ ਦਿਖਾਈਆਂ ਗਈਆਂ। ਸੋ ਕਈ ਤਰ੍ਹਾਂ ਦੇ ਰਾਜ਼ ਖੁੱਲ੍ਹਣਗੇ, ਕਈ ਤਰ੍ਹਾਂ ਦੀਆਂ ਪਰਦੇ ਦੀਆਂ ਪਿਛਲੀਆਂ ਗੱਲਾਂ ਜਿਹੜੀਆਂ ਨਿਕਲ ਕੇ ਸਾਹਮਣੇ ਆਉਣਗੀਆਂ। ਸੋ ਜਦੋਂ ਵੈਬ ਸੀਰੀਜ਼ ਇੰਨੀ ਅਹਿਮ ਬਣ ਜਾਏ ਜਾਂ ਜੋ ਕਹਾਣੀ ਕਹੀ ਜਾਣ ਵਾਲੀ ਹੈ ਬਹੁਤ ਅਹਿਮ ਬਣ ਜਾਏ, ਤਾਂ ਬਹੁਤ ਅਹਿਮ ਹੋ ਜਾਂਦਾ ਹੈ ਕਿ ਆਖਿਰਕਾਰ ਮੇਨ ਲੀਡ ਕਿਰਦਾਰ ਕੌਣ ਨਿਭਾਏਗਾ। ਸੋ ਇਸ ਕਿਰਦਾਰ ਦੇ ਲਈ ਚੁਣਿਆ ਗਿਆ Jai Dhaliwal ਨੂੰ, ਮੇਰੇ ਨਾਲ ਮੌਜੂਦ ਨੇ, ਬਹੁਤ ਬਹੁਤ ਸਵਾਗਤ ਹੈ।
Thank you.
Sukha Raider ਕਹਾਂ ਜਾਂ Jai Dhaliwal ਕਹਾਂ?
ਜੋ ਤੁਹਾਡਾ ਜੀ ਕਰਦਾ ਉਹ ਕਹੋ। Jai Dhaliwal ਮੇਰਾ ਨਾਮ ਜਿਹੜਾ ਮੈਨੂੰ ਮੇਰੇ ਮਾਪਿਓ ਨੇ ਦਿੱਤਾ ਸੀ, Sukha Raider ਜਿਹੜਾ ਮੈਨੂੰ ਨਾਮ ਇਸ ਇੰਡਸਟਰੀ ਨੇ ਦਿੱਤਾ।
ਜੀ ਜੀ।
ਆਹ ਤੁਹਾਡਾ ਕੁਐਸਚਨ ਮੈਂ ਥੋੜਾ ਲੰਬਾ ਜਵਾਬ ਦਿੰਦਾ। ਜਿੰਨਾ Sukha Raider ਦੇ ਕਾਸਟ ਐਂਡ ਕਰੂ ਜਿਨ੍ਹਾਂ ਨਾਲ ਸ਼ੂਟ ਕੀਤਾ, ਯਾਰੀ ਦੋਸਤੀ ਵੀ ਹੋ ਗਈ ਉਹਨਾਂ ਨਾਲ, ਅਸੀਂ ਮਿਲਦੇ ਗਿਲਦੇ ਵੀ ਰਹਿੰਦੇ ਹਾਂ, ਪਰ ਉਹ ਮੈਨੂੰ ਕਦੇ ਵੀ ਜੈ ਨਹੀਂ ਕਹਿੰਦੇ।
ਹੂੰ ਹੂੰ
ਉਹ ਹੁਣ ਮੈਂ ਉਹਨਾਂ ਲਈ ਸੁੱਖਾ ਹੀ ਹੋ ਚੁੱਕਿਆ।
ਸੁੱਖਾ ਹੀ ਹੋ ਚੁੱਕਿਆ।
ਹਾਂ, ਸੋ ਯੈਸ, ਜੋ ਤੁਹਾਡਾ ਦਿਲ ਕਰਦਾ ਉਹ ਕਹੋ।
ਮੇਰੇ ਖਿਆਲ ਨਾਲ ਅਗਰ ਕਿਸੇ ਐਕਟਰ ਨੂੰ ਉਸਦੇ ਕਿਰਦਾਰ ਦੇ ਨਾਲ ਪਛਾਣਿਆ ਜਾਣ ਲੱਗ ਜੇ ਤਾਂ ਉਸ ਤੋਂ ਵੱਡੀ ਕਾਮਯਾਬੀ ਨਹੀਂ ਹੋ ਸਕਦੀ ਉਸਦੇ ਲਈ, ਹੈ ਨਾ?
ਹਾਂਜੀ ਹਾਂਜੀ, ਉਹ ਤੋਂ ਵੱਡਾ ਕੰਪਲੀਮੈਂਟ ਨਹੀਂ।
ਕੰਪਲੀਮੈਂਟ ਨਹੀਂ ਹੋ ਸਕਦਾ ਉਸਦੀ ਅਦਾਕਾਰੀ ਨੂੰ ਲੈ ਕੇ। ਔਰ Sukha Raider ਤਾਂ ਹਜੇ 19 ਫੈਬਰੂਅਰੀ ਨੂੰ ਤੁਸੀਂ ਵੈਬ ਸੀਰੀਜ਼ ਜਿਹੜੀ ਆ ਉਹ ਦਰਸ਼ਕਾਂ ਨੇ ਦੇਖਣੀ ਹੈ ਕੇਬਲ 1 ਦੇ ਉੱਤੇ, ਬਟ ਜਿਹੜੇ ਨਾਲ ਕੰਮ ਕਰ ਰਹੇ ਸੀ ਉਹਨਾਂ ਨੇ ਵਾਕਈ ਤੁਹਾਡੇ ਅੰਦਰ ਉਸ ਸੁੱਖੇ ਨੂੰ ਦੇਖਿਆ ਹੋਣਾ, ਉਸ ਕਿਰਦਾਰ ਨੂੰ ਦੇਖਿਆ ਹੋਣਾ।
ਸ਼ਾਇਦ ਬਿਲਕੁਲ ਦੇਖਿਆ ਹੋਊਗਾ ਜੀ, ਤਾਂ ਹੀ ਉਹਨਾਂ ਨੇ ਮੈਨੂੰ ਆਹ ਨਾਮ ਤੋਂ ਨਵਾਜ਼ਿਆ।
ਜੀ। ਅੱਛਾ, ਬਤੌਰ ਐਕਟਰ ਸ਼ੁਰੂਆਤ ਹੈ, ਡੈਬਿਊ ਫਿਲਮ ਹੈ, ਡੈਬਿਊ ਵੈਬ ਸੀਰੀਜ਼ ਹੈ। ਫਿਲਮ ਔਰ ਵੈਬ ਸੀਰੀਜ਼ ਚਲੋ ਹੁਣ ਕਹਿਣ ਦੇ ਦੋਨੋਂ ਅੰਤਰ ਨੇ, ਬਟ ਕੁੱਲ ਮਿਲਾ ਕੇ ਇੱਕ ਕਹਾਣੀ ਪੇਸ਼ ਕਰ ਰਹੇ ਹਾਂ ਤੁਹਾਡੇ ਉਸ ਕਿਰਦਾਰ ਦੇ ਜ਼ਰੀਏ। ਸੋ ਅਮਰਦੀਪ ਗਿੱਲ ਬਾਈ ਦੇ ਨਾਲ ਉਹਨਾਂ ਦੀ ਡਾਇਰੈਕਸ਼ਨ ਦੇ ਅੰਡਰ ਕੰਮ ਕੀਤਾ ਤੁਸੀਂ, ਔਰ ਉਸ ਤੋਂ ਵੀ ਵੱਡੀ ਗੱਲ Hobby Dhaliwal ਜੋ ਪੰਜਾਬੀ ਇੰਡਸਟਰੀ ਦੇ ਕਹਿੰਦੇ ਕਹਾਂਦੇ ਥੰਬ ਨੇ, ਉਹਨਾਂ ਦੇ ਵਿੱਚੋਂ ਇੱਕ ਨੇ।
ਜੀ
ਸੋ ਉਹਨਾਂ ਤੋਂ ਵੀ ਅਦਾਕਾਰੀ ਦੇ ਗੁਣ ਮਿਲੇ ਹੋਣਗੇ, ਇੰਨਾ ਚੰਗਾ ਡਾਇਰੈਕਟਰ ਮਿਲ ਗਿਆ।
ਹਾਂਜੀ ਹਾਂਜੀ।
So how it happen, ਜੇ ਇਹ ਫਿਲਮ ਤੱਕ, ਵੈਬ ਸੀਰੀਜ਼ ਤੱਕ ਕਿਵੇਂ ਪਹੁੰਚੇ ਤੁਸੀਂ ਤੇ Hobby Dhaliwal ਸਾਹਿਬ ਨੇ ਤੁਹਾਨੂੰ ਕਿਹੜੇ ਕਿਹੜੇ ਗੁਰ ਸਿਖਾਏ?
ਪਹਿਲਾਂ ਗੱਲ ਕਰਦੇ ਹਾਂ ਜੀ ਅਮਰਦੀਪ ਬਾਈ ਦੀ। ਅਮਰਦੀਪ ਸਰ, ਮੈਂ ਪਹਿਲਾਂ ਵੀ ਦੋ ਤਿੰਨ ਇੰਟਰਵਿਊਜ਼ 'ਚ ਆਹ ਗੱਲ ਕਹਿ ਚੁੱਕਿਆ, ਮੈਂ ਹੁਣ ਫੇਰ ਰਿਪੀਟ ਕਰਦਾ। ਅਮਰਦੀਪ ਬਾਈ ਨਾਲ ਇੱਕ ਫਿਲਮ ਕਰਨਾ ਜਾਂ ਵੈਬ ਸੀਰੀਜ਼, ਇੱਕ ਫਿਲਮ ਕਰਨਾ, ਇੱਕ ਪ੍ਰੋਜੈਕਟ ਕਰਨਾ ਅਮਰਦੀਪ ਬਾਈ ਨਾਲ ਤੇ ਇੱਕ ਵਧੀਆ ਐਕਟਿੰਗ ਇੰਸਟੀਚਿਊਟ ਤੋਂ ਇੱਕ ਡਿਗਰੀ ਲੈਣਾ ਮੇਰੇ ਹਿਸਾਬ ਨਾਲ ਇੱਕ ਬਰਾਬਰ ਹੈ।
ਇੱਕ ਬਰਾਬਰ।
ਉਹ ਇੰਨੇ ਬਾਕਮਾਲ ਰਾਈਟਰ ਨੇ, ਇੰਨੇ ਬਾਕਮਾਲ ਡਾਇਰੈਕਟਰ ਨੇ, ਉਹਨਾਂ ਦੇ ਇੰਨੇ ਬਾਕਮਾਲ ਵਿਜ਼ਨਰੀ ਨੇ।
ਹੂੰ
ਉਹ ਜੋ ਉਹ ਲਿਖਦੇ ਨੇ, ਉਹਨਾਂ ਦੇ ਦਿਮਾਗ 'ਚ ਐਗਜ਼ੈਕਟ ਸੀਨ ਹੁੰਦਾ, ਐਗਜ਼ੈਕਟ ਟਾਈਮ ਹੁੰਦਾ ਵੀ ਸਨ ਕਿੱਥੇ ਹੋਊਗਾ, ਕੀ ਮੈਨੂੰ ਐਕਸਪ੍ਰੈਸ਼ਨ ਚਾਹੀਦਾ, ਕੁਝ ਇੰਪਰੋਵਾਈਜ਼ੇਸ਼ਨ। ਲੋਕੀ ਨਾ ਬਹੁਤ ਗੱਲ ਕਰਦੇ ਨੇ ਵੀ ਆਹ ਬੰਦਾ ਬਹੁਤ ਸੋਹਣਾ ਇੰਪਰੋਵਾਈਜ਼ ਕਰਦਾ, ਇਹ ਹੈ ਉਹ ਹੈ।
ਹੂੰ ਹੂੰ
ਅਮਰਦੀਪ ਬਾਈ ਦੇ ਸੈੱਟ 'ਤੇ ਕੋਈ ਇੰਪਰੋਵਾਈਜ਼ ਨਹੀਂ ਕਰ ਸਕਦਾ, ਕਿਉਂਕਿ ਉਹ ਆਪ ਹੀ ਤੁਹਾਨੂੰ ਇੰਨੀ ਸੋਹਣੀ ਸਿਚੁਏਸ਼ਨ ਘੜ ਕੇ ਦੇ ਦੇਣਗੇ, ਇੰਨਾ ਪਰਫੈਕਟਲੀ ਡਿਜ਼ਾਈਨਡ ਹੁੰਦਾ ਕਿ ਉਹਨਾਂ ਦੇ ਸੈੱਟ 'ਤੇ ਇੰਪਰੋਵਾਈਜ਼ੇਸ਼ਨ ਕਰਨਾ ਨਾ ਕਿਤੇ ਨਾ ਕਿਤੇ ਉਹ ਗਲਤ ਲੱਗਦਾ, ਉਹ ਤੋਹੀਨ ਲੱਗਦਾ।
ਹੂੰ ਹੂੰ
ਸੋ ਅਮਰਦੀਪ ਬਾਈ, ਅਮਰਦੀਪ ਸਰ ਦੀ ਡਾਇਰੈਕਸ਼ਨ ਤੇ ਉਹਨਾਂ ਦੀ ਰਾਈਟਿੰਗ, ਆਪਾਂ ਕਿੰਨੇ ਸਾਰੇ ਪ੍ਰੋਜੈਕਟ ਦੇਖੇ ਹੀ ਨੇ, ਬਾ ਕਮਾਲ ਹੈ। ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਉਹਨਾਂ ਤੋਂ। ਮੈਂ ਪਹਿਲਾਂ ਇੱਕ ਐਕਟਰ ਸੀ, I think ਹੁਣ ਮੈਂ ਇੱਕ ਕਲਾਕਾਰ ਬਣ ਕੇ ਉੱਥੋਂ ਨਿਕਲਿਆ।
ਜੀ।
ਉਹਨਾਂ ਨੇ ਮੈਨੂੰ ਕਲਾਕਾਰੀ ਸਿਖਾਈ।
ਹੂੰ
ਤੇ ਜਿੱਥੇ ਤੱਕ Hobby Dhaliwal ਮੇਰੇ ਫਾਦਰ ਦੀ ਗੱਲ ਆਉਂਦੀ ਹੈ ਜੀ, ਉਹਨਾਂ ਨੇ ਮੈਨੂੰ ਐਕਟਿੰਗ ਬਾਰੇ ਜ਼ਿਆਦਾ ਨਹੀਂ ਦੱਸਿਆ ਸੀ।
ਹੂੰ
ਉਹਨਾਂ ਨੇ ਮੈਨੂੰ ਕਿਹਾ ਸੀ ਤੇਰੀ ਆਪਦੀ ਜਰਨੀ ਹੈ, ਤੇਰਾ ਆਪਦਾ ਸਟਾਈਲ ਹੈ, ਤੂੰ ਆਪ ਦਾ ਇੱਕ ਚੀਜ਼ ਕ੍ਰੀਏਟ ਕਰ। ਤੇ ਪਰ ਉਹਨਾਂ ਨੇ ਮੈਨੂੰ ਇੰਡਸਟਰੀ 'ਚ ਕਿਵੇਂ ਵਿਚਰਨਾ ਤੇ ਕਿਵੇਂ ਆਪਣਾ ਦਿਮਾਗ ਨਹੀਂ ਖਰਾਬ ਹੋਣ ਦੇਣਾ, ਇੱਕ ਨਿਮਰਤਾ ਨਾਲ ਰਹਿਣਾ, ਪਿਆਰ ਨਾਲ ਰਹਿਣਾ ਸਾਰਿਆਂ ਨਾਲ, ਬਹੁਤ ਸਾਰੇ ਉਹ ਗੁਰ ਦਿੱਤੇ ਜਿਹੜੇ ਅੱਜ ਤੱਕ ਮੈਂ ਹੁਣ ਕੰਮ ਆ ਰਹੇ ਨੇ, ਮੇਰੇ ਬਹੁਤ ਜ਼ਿਆਦਾ ਕੰਮ ਆ ਰਹੇ।
ਹੂੰ ਹੂੰ ਕਿਆ ਬਾਤ ਹੈ। ਇੱਕ ਵਾਰੀ ਸਟੇਜ ਤੋਂ ਭਾਜੀ ਨੇ ਕਹਿਤਾ ਸੀ, ਕਹਿੰਦੇ ਖਾਸਾ ਵੱਡਾ ਬੰਦਾ ਮੈਂ, ਬੜੀ ਚਰਚਾ ਚ ਨੇ।
ਹਾਂਜੀ ਹਾਂਜੀ
ਅੱਛਾ, ਮੈਂ ਮਿਲਿਆ ਭਾਜੀ ਨੂੰ, ਮੈਂ ਉਹਨਾਂ ਨੂੰ ਬੜੇ ਪਿਆਰ ਨਾਲ ਕਿਹਾ, ਮੈਂ ਕਿਹਾ ਹੈ ਤਾਂ ਬੰਦਾ ਖਾਸਾ ਵੱਡਾ ਹੀ ਹੈ। ਤੇ ਅੱਛਾ, ਘਰ 'ਚ ਕਿਵੇਂ ਨੇ, ਮਤਲਬ ਬਤੌਰ ਡੈਡ ਕਿਵੇਂ ਨੇ? ਉੱਥੇ ਵੀ ਇੱਦਾਂ ਹੀ ਨੇ, ਇਸੇ ਰੋਬ 'ਚ ਨੇ ਜਾਂ ਉੱਥੇ ਕੁਝ ਹੋਰ ਹੈ?
ਬਿਲਕੁਲ।
ਮਤਲਬ ਬੇਟੇ ਨਾਲ ਇੱਕ ਅਲੱਗ ਗੱਲਬਾਤ ਹੁੰਦੀ ਹੈ?
ਮੇਰੇ ਨਾਲ ਬਿਲਕੁਲ ਉਹਨਾਂ ਦੀ, ਮੈਂ ਅਕਸਰ ਕਹਿੰਦਾ my father is my best friend.
ਹੂੰ
ਸੋ ਸਾਡਾ ਇੱਕ ਫਾਦਰ ਸਨ ਦਾ ਰਿਲੇਸ਼ਨਸ਼ਿਪ ਤਾਂ ਉਹ ਤਾਂ ਹੈ ਹੀ ਹੈ, ਬਟ ਸਾਡੀ ਇੱਕ ਯਾਰੀ ਦੋਸਤੀ ਬਹੁਤ ਹੈ ਆਪਸ 'ਚ। ਮੈਂ ਆਪਣਾ ਕੋਈ ਵੀ ਡੀਪੈਸਟ ਡਾਰਕੈਸਟ ਸੀਕ੍ਰੇਟ ਹੁੰਦਾ, ਉਹ ਮੈਂ ਆਪਣੇ ਫਾਦਰ ਨਾਲ ਸ਼ੇਅਰ ਕਰ ਸਕਦਾ। ਮੈਂ ਕਦੇ ਵੀ ਜ਼ਿੰਦਗੀ 'ਚ ਕੋਈ ਪ੍ਰੋਬਲਮ 'ਚ ਫਸ ਜਾਂ, ਅਕਸਰ ਪੇਰੈਂਟਸ ਆਪਣੇ ਅਕਸਰ ਬੱਚੇ ਆਪਣੇ ਪੇਰੈਂਟਸ ਨੂੰ ਕਾਲ ਨਹੀਂ ਕਰਦੇ, ਦੱਸਦੇ ਨਹੀਂ, ਉਹਨਾਂ ਤੋਂ ਗੱਲ ਲੁਕਾਉਂਦੇ ਨੇ ਵੀ ਅਸੀਂ ਆਪ ਹੀ ਹੈਂਡਲ ਕਰ ਲਈਏ, ਬਾਹਰੋਂ ਬਾਹਰ ਘਰ ਦੇ ਕੁੱਟਣਗੇ, ਮਾਰਨਗੇ, ਗੁੱਸਾ ਹੋਣਗੇ।
ਹੂੰ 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 ਰਾਈਟ।
ਮੇਰਾ ਪੁੱਠਾ ਜੀ, ਮੈਂ ਕਦੇ ਵੀ ਜੇ ਜ਼ਿੰਦਗੀ 'ਚ ਕਦੇ ਗਲਤੀ ਕੀਤੀ, ਉਹਦੇ ਕਰਕੇ ਮੈਂ ਪ੍ਰੋਬਲਮ 'ਚ ਫਸਿਆ, ਚਾਹੇ ਉਹ ਛੋਟੀ ਸੀ ਚਾਹੇ ਵੱਡੀ ਸੀ, ਮੇਰੀ ਪਹਿਲੀ ਕਾਲ ਮੇਰੇ ਫਾਦਰ ਨੂੰ ਜਾਂਦੀ ਹੈ, ਕਿਉਂਕਿ ਮੈਨੂੰ ਆਹ ਕੌਨਫੀਡੈਂਸ ਹੁੰਦਾ ਕਿ ਇੱਥੋਂ ਮੈਨੂੰ ਮੇਰਾ ਬਾਪੂ ਬਚਾ ਲੂਗਾ।
ਹੂੰ ਹੂੰ
ਅਤੇ ਉਹ ਪਹਿਲਾਂ ਬਚਾਉਂਦੇ ਨੇ। ਚਲੋ ਝਿੜਕਣਾ ਜਿਹੜਾ ਹੁੰਦਾ ਹੈ, ਗਾਲਾਂ ਕੱਢਣੀਆਂ ਹੁੰਦੀਆਂ ਨੇ, ਉਹ ਹਰੇਕ ਫਾਦਰ ਦਾ ਹੱਕ ਹੁੰਦਾ, ਉਹ ਵੀ ਹੁੰਦਾ, ਬਟ ਉਹ ਬਹੁਤ ਪਿਆਰ 'ਚ ਰਹਿੰਦੇ ਨੇ, ਬਹੁਤ ਪਿਆਰੇ ਇਨਸਾਨ ਨੇ। ਪਰਸੈਪਸ਼ਨ ਹੈ ਕਿ ਬਹੁਤ ਰੋਹਬ ਨਾਲ, ਬਹੁਤ ਗੁੱਸੇ 'ਚ ਰਹਿੰਦੇ ਨੇ, ਪਰ ਮੈਨੂੰ ਅੱਜ ਤੱਕ ਨਾ ਉਹਨਾਂ ਨੇ ਝਿੜਕਿਆ, ਨਾ ਕੁੱਟਣ ਮਾਰਨ ਦਾ, ਥੱਪੜ ਮਾਰਨ ਦੇ ਬਹੁਤ ਦੂਰ ਦੀ ਗੱਲ ਹੈ, ਕਦੇ ਉਹਨਾਂ ਨੇ ਮੈਨੂੰ ਉੱਚੀ ਆਵਾਜ਼ 'ਚ ਬੋਲਿਆ ਵੀ ਨਹੀਂ, ਕੁਛ ਵੀ ਨਹੀਂ।
ਹੂੰ
ਬਹੁਤ ਪਿਆਰ ਨਾਲ ਪੈਂਪਰ ਕਰਕੇ ਜਵਾਕ ਨੂੰ ਰੱਖਿਆ, ਵਿਗਾੜ ਕੇ ਜਵਾਕ ਰੱਖਿਆ ਪੂਰਾ।
ਹੂੰ <laughs>
ਤੇ ਸੋ ਹਾਂਜੀ,
ਤਾਂ ਫਿਰ ਤੁਸੀਂ ਤਾਂ ਬੜੇ ਸ਼ਰਾਰਤੀ ਰਹੇ ਹੋਣੇ।
ਜਵਾਨੀ 'ਚ I think ਸਾਰੇ ਮੁੰਡੇ ਸ਼ਰਾਰਤੀ ਹੁੰਦੇ ਨੇ ਤੇ ਸ਼ਰਾਰਤੀ ਹੋਣਾ ਵੀ ਚਾਹੀਦਾ। ਉਹ ਇੱਕ ਜਰਨੀ ਹੈ ਹਰੇਕ ਜਵਾਕ ਦੀ, ਚਾਹੇ ਉਹ ਮੁੰਡੇ ਨੇ, ਕੁੜੀਆਂ ਨੇ, ਸਾਰੇ ਉਹ ਇੱਕ ਜਰਨੀ ਹੈ। ਯੂਨੀਵਰਸਿਟੀ ਆਪਾਂ ਕਾਲਜ 'ਚ ਤੁਸੀਂ ਵੀ ਰਹੇ ਹੋ, ਸਾਰਿਆਂ ਨੇ ਸ਼ਰਾਰਤਾਂ ਕਰਦੇ ਨੇ, ਉਹ ਜ਼ਰੂਰੀ ਹੈ। ਉਹ ਸ਼ਰਾਰਤਾਂ ਤੋਂ ਬਿਨਾਂ I think character ਤੁਹਾਡਾ ਡਿਵੈਲਪ ਨਹੀਂ ਹੁੰਦਾ।
ਕਰੈਕਟ। ਤੇ ਉਹ ਇੱਕ ਤੇਜ਼ ਦਿਮਾਗ ਦੀ ਵੀ ਨਿਸ਼ਾਨੀ ਹੁੰਦਾ ਕਿ ਕਿੱਡੀ ਤਗੜੀ ਸ਼ਰਾਰਤ ਬੰਦਾ ਕਰ ਸਕਦਾ, ਕਿੰਨਾ ਤੇਜ਼ੀ ਨਾਲ ਸੋਚ ਸਕਦਾ।
ਬਿਲਕੁਲ ਬਿਲਕੁਲ ਬਿਲਕੁਲ।
ਸੁੱਖਾ ਰੇਡਰ ਦੇ ਉੱਤੇ ਵਾਪਸ ਆਉਂਦੇ, ਇੱਥੇ ਵੀ Hobby Dhaliwal ਹੈਗੇ ਨੇ, ਪਰ ਤੁਹਾਡੇ ਫਾਦਰ ਦੇ ਕਿਰਦਾਰ ਦੇ ਵਿੱਚ ਨਹੀਂ ਹੈਗੇ।
ਹਾਂਜੀ
ਜਦੋਂ ਸੈੱਟ ਦੇ ਉੱਤੇ ਹੁਣ ਇੱਕ ਫਾਦਰ ਬੇਟੇ ਵਾਲੀ ਗੱਲ ਇੱਥੇ ਆਪਾਂ ਐਂਡ ਕਰਾਂਗੇ, ਫਿਰ ਉਸ ਤੋਂ ਬਾਅਦ ਕਹਾਣੀ ਤੇ ਵੀ ਚੱਲਾਂਗੇ।
ਜੀ ਜੀ।
ਔਨ ਸੈੱਟ ਕਦੀ ਇਦਾਂ ਦਾ ਟਾਕਰਾ ਹੋਇਆ ਵੀ ਤੁਹਾਡਾ ਸੀਨ ਚੱਲ ਰਿਹਾ ਹੋਵੇ, Hobby Dhaliwal ਸਾਹਿਬ ਦੇ ਨਾਲ ਹੋਵੇ, ਤੇ ਉੱਥੇ ਕੋਈ ਲਾਈਕ ਉਹ ਕੌਨਸ਼ੀਅਸਨੈਸ ਬਣੀ ਹੋਵੇ ਜਾਂ ਕੁਛ ਇਦਾਂ ਦਾ ਰਿਹਾ?
ਇੱਕ ਬਹੁਤ ਸੋਹਣਾ ਸੀਨ ਹੈ, ਤੁਸੀਂ ਦੇਖੋਗੇ ਉਹਦੇ 'ਚ ਟ੍ਰੇਲਰ ਦੇ ਵਿੱਚ ਵੀ ਆਊਗਾ ਡਾਇਲੋਗ, ਪੰਜਾਬੀ ਬਾਗੀ ਬਣਿਆ ਨਹੀਂ ਕਰਦੇ ਚੌਧਰੀ ਸਾਹਿਬ, ਪੰਜਾਬੀ ਬਾਗੀ ਪੈਦਾ ਹੁੰਦੇ ਨੇ।
ਹੂੰ ਹੂੰ
ਤੇ ਉਹਦੇ 'ਚ ਮੈਂ ਚੌਧਰੀ ਸਾਹਿਬ ਦਾ ਕੈਰੈਕਟਰ Hobby Dhaliwal ਪਲੇ ਕਰ ਰਹੇ ਨੇ ਮੇਰੇ ਫਾਦਰ, ਤੇ ਮੈਂ ਸੁੱਖੇ ਦਾ।
ਹੂੰ
ਉਹ ਕਿਤੇ ਇਹਨਾਂ ਦੇ ਆਪਸ 'ਚ ਨਾ ਉਹ ਇੱਕ ਆਪੋਜੀਸ਼ਨ ਹੋ ਜਾਂਦੀ ਹੈ, ਇੱਕ ਗੱਲ ਤੇ ਰਲਦੇ ਨਹੀਂ, ਸੋ ਇੱਕ ਹਲਕੀ ਜਿਹੀ ਬਿਟਰਨੈਸ ਆ ਜਾਂਦੀ ਹੈ ਇਹਨਾਂ ਦੇ ਰਿਲੇਸ਼ਨ 'ਚ।
ਹੂੰ
ਸੋ ਉਹ ਸੀਨ ਜਦੋਂ, ਉਹ ਮੇਰਾ ਪਹਿਲਾ ਸੀਨ ਸੀ ਮੇਰੇ ਫਾਦਰ ਨਾਲ ਜੋ ਮੈਂ ਕਰਨਾ ਸੀ, ਤੇ ਅਮਰਦੀਪ ਬਾਈ ਨੇ ਕਿਹਾ ਵੀ ਤੂੰ ਹੈ ਨਾ ਆਪਣਾ ਪ੍ਰਿਪੇਅਰ ਕਰ, ਤੇ ਇੱਕ ਤਾਂ ਮੇਰੇ ਫਾਦਰ ਮੇਰੇ ਮੂਹਰੇ, ਤੇ ਮੈਂ ਉਹ ਸ਼ੂਟਿੰਗ ਦਾ ਦੂਜਾ ਤੀਜੇ ਦਿਨ ਤੇ ਉਹ ਸ਼ਾਟ ਸੀਗਾ, ਯਾਦ ਗਰੇਵਾਲ ਬਾਈ ਬਹੁਤ ਸੀਨੀਅਰ ਐਕਟਰ ਨੇ, ਉਹ ਸਾਹਮਣੇ, ਤੇ ਮੈਨੂੰ ਤਾਂ ਇਹੀ ਨਾ ਸਮਝ ਆਵੇ, ਮੈਂ ਕਿਹਾ ਯਾਰ ਮੈਂ ਹੁਣ ਇਹਨਾਂ ਨੂੰ ਕਿਉਂ, ਸੁੱਖਾ ਰੇਡਰ ਦੇ ਕੈਰੈਕਟਰ ਨੂੰ ਤਾਂ ਜਸਟਿਸ ਹੋਊਗਾ ਜੇ ਮੈਂ ਦੋ ਬੰਦਿਆਂ ਨੂੰ ਓਵਰਕਮ ਕਰੂੰਗਾ।
ਹੂੰ ਹੂੰ ਹਾਂ ਹਾਂ
ਤੇ ਇੱਕ ਮੇਰਾ ਬਾਪੂ ਆ, ਇੱਕ ਮੇਰਾ ਵੱਡੇ ਭਾਈਆਂ ਵਰਗਾ ਰੋਬਦਾਰ ਐਂਡ ਵੈਟਰਨ ਐਕਟਰ ਯਾਦ ਗਰੇਵਾਲ ਬਾਈ, ਤੇ ਮੈਂ ਵੀ ਮੈਂ ਹੁਣ ਕੀ ਕਰਾਂ।
ਹਾਂ।
ਤੇ ਬਟ ਨਹੀਂ, ਉਹ ਵਧੀਆ ਹੋ ਗਿਆ। ਉਦੋਂ ਮੈਂ ਬਹੁਤ ਨਰਵਸ ਸੀਗਾ, ਬਹੁਤ ਕੌਨਸ਼ੀਅਸ ਸੀ, ਬਟ ਅਮਰਦੀਪ ਬਾਈ ਨੇ ਵਧੀਆ ਗਾਈਡ ਕੀਤਾ ਤੇ ਉਹ ਸੋਹਣਾ ਹੋਇਆ ਸੀਨ। ਉਹ ਸੀਨ ਜ਼ਰੂਰ ਦੇਖਿਓ ਧਿਆਨ ਨਾਲ, ਉਹ ਉੱਥੇ ਮੈਂ
<laughs> ਉੱਥੇ ਉਹ ਵਾਲੀ ਜਿਹੜੀ ਜੁਗਲਬੰਦੀ ਨਜ਼ਰ ਆਏਗੀ, ਹੈ ਨਾ?
ਹਾਂ ਯਾ
ਸੋ ਬਹੁਤ ਅਮੇਜ਼ਿੰਗ ਭਾਜੀ। ਅਗਰ ਮੈਂ ਇੱਕ ਖਿਡਾਰੀ ਦੇ ਤੌਰ ਤੇ ਗੱਲ ਕਰਾਂ ਤਾਂ ਅਸੀਂ ਦੇਖਿਆ, ਮੈਂ ਹੋਰ ਵੀ ਸਟਾਰ ਕਾਸਟ ਨਾਲ ਗੱਲ ਕਰ ਰਿਹਾ ਸੀਗਾ, ਖੇਡ ਕਬੱਡੀ ਜਿਹੜੀ ਹੈ ਨਾ, ਹੁਣ ਬਹੁਤ ਕਮਰਸ਼ੀਅਲਾਈਜ਼ ਹੋ ਗਈ ਤੇ ਬਹੁਤ ਸਾਰੀ ਇਦਾਂ ਦੀਆਂ ਗੱਲਾਂ ਨੇ ਜਿਹੜੀਆਂ ਸ਼ਾਇਦ ਹੁਣ ਦੁੱਖ ਪਹੁੰਚਾਉਂਦੀਆਂ ਨੇ ਪੰਜਾਬੀਆਂ ਦੇ ਦਿਲ ਨੂੰ ਜਦੋਂ ਅਸੀਂ ਦੇਖਦੇ ਹਾਂ।
ਜੀ ਜੀ।
ਰਾਣਾ ਬਲਾਚੋਰੀਆ ਭਾਜੀ ਦੇ ਨਾਲ ਜੋ ਇੱਥੇ ਜੋ ਕੁਝ ਹੈਪਨ ਹੋਇਆ ਹੈ ਨਾ, ਜਾਂ ਇਦਾਂ ਦੀ ਬਹੁਤ ਸਾਰੀ ਹੋਰ ਗੱਲਾਂ ਨੇ।
ਹਾਂਜੀ, ਬਿਲਕੁਲ
ਅਸੀਂ ਨਹੀਂ ਚਾਹੁੰਦੇ ਕਿ ਖੇਡ ਕਬੱਡੀ ਦੇ ਵਿੱਚ ਇਹ ਗੱਲਾਂ ਹੋਣ, ਪੰਜਾਬੀ ਨਹੀਂ ਚਾਹੁੰਦੇ, ਪਰ ਫਿਰ ਵੀ ਇਹ ਸ਼ਾਮਲ ਹੁੰਦੀਆਂ ਨੇ।
ਜੀ।
ਬਹੁਤ ਗੱਲਾਂ ਤਾਂ ਵੈਬ ਸੀਰੀਜ਼ ਵੀ ਕਰੂਗੀ। ਤੁਸੀਂ ਕਿੰਨੀ ਨਜ਼ਦੀਕ ਤੋਂ ਦੇਖਿਆ ਤੇ ਤੁਹਾਡਾ ਟੇਕ ਕੀ ਹੈ ਇਹਨਾਂ ਸਾਰੀ ਗੱਲਾਂ ਦੇ ਉੱਤੇ?
ਸੋ ਜਦੋਂ ਜੀ ਅਸੀਂ ਆਹ ਵੈਬ ਸੀਰੀਜ਼ ਸਟਾਰਟ ਕੀਤੀ ਨਾ, ਮੇਰੀ ਜੰਮਪਲ ਹੈ ਜਿਹੜਾ, ਮੈਂ ਇੱਕ ਸ਼ਹਿਰੀ ਜਵਾਕ ਹਾਂ ਜਿਵੇਂ ਆਪਾਂ ਕਹਿ ਦਈਏ। ਮੈਂ ਪਟਿਆਲੇ ਜੰਮਿਆ ਪਲਿਆ, ਮੋਹਾਲੀ ਰਿਹਾ, ਪਟਿਆਲੇ ਹੈ ਨਾ, ਦਿੱਲੀ, ਅਤੇ ਮੇਰਾ ਪਿੰਡ ਨਾਲ ਬਾਹਲਾ ਵਾਹ ਵਾਸਤਾ ਨਹੀਂ।
ਹੂੰ
ਸਾਡੀ ਜ਼ਮੀਨ ਹੈ, ਸਾਰਾ ਕੁਛ ਹੈ, ਪਿੰਡ ਜਾਂਦੇ ਹੁੰਦੇ ਸੀ, ਪਰ ਉਹ ਗਰਮੀਆਂ ਦੀਆਂ ਛੁੱਟੀਆਂ ਚਲੇ ਗਏ ਦਾਦਾ ਦਾਦੀ ਕੋਲੇ ਅਤੇ ਹੈ ਨਾ ਸਰਦੀਆਂ ਦੀਆਂ ਛੁੱਟੀਆਂ 'ਚ ਲਾਏ। ਸੋ ਇੰਨਾ ਮੇਰਾ ਕਬੱਡੀ ਦੇ ਨਾਲ ਰੁਝਾਨ ਨਹੀਂ ਸੀ, ਮੇਰਾ ਫੋਲੋਇੰਗ ਨਹੀਂ ਸੀ। ਬਟ ਜਦੋਂ ਫਿਰ ਇਹਦੇ ਬਾਰੇ ਸੁੱਖਾ ਰੇਡਰ ਮੇਰੀ ਜ਼ਿੰਦਗੀ 'ਚ ਆਈ, ਮੈਨੂੰ ਓਪਰਚੁਨਿਟੀ ਮਿਲੀ ਸੁੱਖਾ ਪਲੇ ਕਰਨ ਦੀ, ਉਦੋਂ ਮੈਂ ਰਿਸਰਚ ਕਰਨੀ ਸਟਾਰਟ ਕੀਤੀ ਕਬੱਡੀ 'ਤੇ।
ਹੂੰ
ਉਦੋਂ ਪਹਿਲਾਂ ਤਾਂ ਕਬੱਡੀ ਦੀਆਂ ਬਹੁਤ ਸਾਰੀਆਂ ਚੰਗੀਆਂ ਚੀਜ਼ਾਂ, ਕਿਵੇਂ ਆਹ ਨੌਜਵਾਨ ਸਿਹਤਮੰਦ ਜਿੰਮ ਦੇ ਸ਼ੌਕੀਨ ਹੋ ਜਾਂਦੇ ਨੇ, ਸਿਹਤ ਸੰਭਾਲਣ ਦੇ ਸ਼ੌਕੀਨ ਹੋ ਜਾਂਦੇ ਨੇ, ਬਹੁਤ ਚੰਗੀ ਮੋਟੀਵੇਸ਼ਨ ਦਿੰਦੀ ਹੈ ਕਬੱਡੀ ਐਂਡ ਕੋਈ ਵੀ ਸਪੋਰਟ।
ਹੂੰ ਹੂੰ
ਬਟ ਜਦੋਂ ਉਹ ਇੱਕ ਹੱਦ ਤੋਂ ਜ਼ਿਆਦਾ ਕਮਰਸ਼ੀਅਲ, ਜਿਵੇਂ ਤੁਸੀਂ ਕਿਹਾ ਕਮਰਸ਼ੀਅਲ ਹੋ ਜਾਂਦੀ ਹੈ, ਉਹ ਪਲੇਅਰਸ ਨੂੰ ਮੈਨੀਪੂਲੇਟ ਕੀਤਾ ਜਾਂਦਾ ਹੈ ਅਤੇ ਉਹਨਾਂ ਨੂੰ ਐਕਸਪਲੋਇਟ ਕੀਤਾ ਜਾਂਦਾ ਪਲੇਅਰਸ ਨੂੰ। ਇੱਕ ਇੱਕ ਪਲੇਅਰ ਤੋਂ ਇੱਕ ਇੱਕ ਦਿਨ ਦੇ ਵਿੱਚ ਚਾਰ ਚਾਰ ਪੰਜ ਪੰਜ ਮੈਚ ਖਿਡਾਏ ਜਾਂਦੇ ਨੇ, ਅੱਡ ਅੱਡ ਟੂਰਨਾਮੈਂਟ ਖਿਡਾਏ ਜਾਂਦੇ ਨੇ।
ਹੂੰ
ਉਹ ਥੱਕਿਆ ਹੋਇਆ ਪਲੇਅਰ, ਫਿਰ ਉਹਨੂੰ ਨਸ਼ੇ ਕਰਨੇ ਪੈਂਦੇ ਨੇ ਅਤੇ ਕੋਈ ਸਟੇਰੋਇਡ ਯੂਜ਼ ਕਰਨੇ ਪੈਂਦੇ ਨੇ, ਜਿਹਦੇ ਕਰਕੇ ਆਪਾਂ ਦੇਖਦੇ ਹਾਂ ਮੌਤਾਂ ਵੀ ਕਿੰਨੀਆਂ ਹੁੰਦੀਆਂ ਨੇ, ਅਤੇ ਉਹ ਮਾੜੀ ਗੱਲ ਹੈ। ਉਸ ਤੋਂ ਬਾਅਦ ਪੈਸਾ, because ਹਰ ਚੀਜ਼ ਜਿੱਥੇ ਪੈਸਾ ਇਨਵੋਲਵ ਹੋ ਜਾਂਦਾ ਜੀ, ਉੱਥੇ ਇੱਕ ਮਾੜੀ ਗੱਲ ਹੈ, ਉੱਥੇ ਕਰਪਸ਼ਨ ਵੀ ਇਨਵੋਲਵ ਹੋ ਜਾਂਦੀ ਹੈ।
ਹੂੰ ਹੂੰ
ਸੋ ਸਾਡੇ NRI ਜਿਹੜੇ ਨੇ ਦੁਆਬੇ ਤੋਂ ਪਹਿਲਾਂ ਬੈਲਟ ਗਈ, ਹੁਣ ਤਾਂ ਚਲੋ ਸਾਰੇ ਪੰਜਾਬ 'ਚੋਂ ਹੀ ਮੂਵਮੈਂਟ ਹੁੰਦੀ ਹੈ, ਅਤੇ ਉੱਥੇ ਜਾ ਕੇ ਮਿਹਨਤਾਂ ਕਰਕੇ ਉਹਨਾਂ ਨੇ ਪੈਸੇ ਕਮਾਏ, ਉਹਨਾਂ ਨੇ ਆਪਦੀ ਮਾਂ ਖੇਡ ਕਬੱਡੀ ਨੂੰ ਜਿਹੜੇ ਪਿਆਰ ਕਰਦੇ ਸੀ ਉਹ ਆਏ, ਪੈਸਾ ਲੈ ਕੇ ਆਏ, ਇਸ ਗੇਮ 'ਤੇ ਪੈਸਾ ਲਾਇਆ ਕਿ ਇਸ ਸਪੋਰਟ ਨੂੰ ਪ੍ਰਮੋਟ ਕੀਤਾ ਜਾਵੇ।
ਹੂੰ
ਪਰ ਉਹ ਕਿਤੇ ਨਾ ਕਿਤੇ ਉਹਨਾਂ ਨੂੰ ਲੁੱਟਣ ਵਾਲੇ ਉਰੇ ਕਰਪਟ ਬੰਦੇ ਵੀ ਸੀਗੇ। ਉਹ ਤਾਂ ਪੈਸਾ ਆਪਣੇ ਕਲਚਰ ਲਈ ਲੈ ਕੇ ਆਏ ਸੀ, ਉਰੇ ਕਰਪਟ ਬੰਦੇ ਆਪਦੇ ਘਰ ਬਣਾਉਣ ਲੱਗ ਗਏ ਉਹੀ ਪੈਸਿਆਂ ਨਾਲ।
ਹੂੰ ਹੂੰ ਉਹ ਖਿਡਾਰੀਆਂ ਤੱਕ ਤਾਂ ਫੇਰ ਵੀ ਨਹੀਂ ਪਹੁੰਚਿਆ ਤਰੀਕੇ।
ਸੋ ਕਰਪਸ਼ਨ ਆ, ਖਿਡਾਰੀਆਂ ਤੱਕ ਫਿਰ ਵੀ ਨਹੀਂ ਪਹੁੰਚੇ। ਕਬੱਡੀ ਐਜ਼ ਅ ਸਪੋਰਟ ਤਾਂ ਹੋ ਗਈ ਵੀ ਅਸੀਂ 10 ਟਰੈਕਟਰ ਦੇਤੇ, ਇਹ ਟਰੈਕਟਰ ਦੇਤੇ, ਉਹ ਹੁਣ ਖਿਡਾਰੀਆਂ ਤੱਕ ਕਿੰਨਾ ਕੁ ਪਹੁੰਚਾ। ਆਪਾਂ ਦੇਖਦੇ ਹੀ ਹਾਂ ਅੱਜ ਕੱਲ੍ਹ ਵੀਡੀਓਜ਼ ਦੀ, ਖਿਡਾਰੀ ਜਿਹੜੇ ਰਿਟਾਇਰ ਹੋ ਜਾਂਦੇ ਨੇ, ਕੋਈ ਵਿਚਾਰਾ ਦਿਹਾੜੀ ਲਾ ਰਿਹਾ, ਕੋਈ ਕੈਨੇਡਾ ਭੱਜ ਜਾਂਦੇ ਨੇ ਵੀ ਚਲੋ ਟੂਰਨਾਮੈਂਟ ਖੇਡਣਗੇ ਉੱਥੇ, ਤਿੱਤਰ ਹੋ ਜਾਂਦੇ ਆ, ਅਸਾਈਲਮ ਲੈ ਲਾਂਗੇ।
ਹੂੰ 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 ਹੂੰ
ਸੋ ਖਿਡਾਰੀਆਂ ਤੱਕ ਨਹੀਂ ਉਹ ਪਹੁੰਚ ਰਿਹਾ, ਉਹ ਕਿਤੇ ਨਾ ਕਿਤੇ ਕਰਪਸ਼ਨ ਦੇ ਵਿੱਚ ਜਾ ਰਿਹਾ। ਜਿੱਥੇ ਕਰਪਸ਼ਨ ਹੈ, ਜਿੱਥੇ ਪੈਸਾ ਹੈ, ਉੱਥੇ ਗੈਂਗਸਟਰ ਹੈ, ਉੱਥੇ ਸਾਰੀਆਂ ਮਾੜੀਆਂ ਚੀਜ਼ਾਂ ਪਹੁੰਚ ਜਾਂਦੀਆਂ ਨੇ। ਉਹ ਆਪਣਾ ਮੰਦਭਾਗੀ ਗੱਲ ਹੈ ਕਿ ਕਬੱਡੀ ਦੇ ਵਿੱਚ ਉਹ ਸਾਰੀਆਂ ਮਾੜੀਆਂ ਚੀਜ਼ਾਂ ਪਹੁੰਚ ਚੁੱਕੀਆਂ ਨੇ ਜੋ ਨਹੀਂ ਹੋਣੀਆਂ ਚਾਹੀਦੀਆਂ।
ਹੂੰ ਹੂੰ ਤਾਂ ਸੁੱਖਾ ਰੇਡਰ ਇਹਨਾਂ ਗੱਲਾਂ ਨੂੰ ਛੂੰਹਦੀ ਹੈ।
ਸੁੱਖਾ ਰੇਡਰ ਇਹ ਸਾਰੀਆਂ ਗੱਲਾਂ ਨੂੰ ਛੂੰਹਦੀ ਆ, ਕਿਵੇਂ ਪੋਲੀਟਿਕਸ ਦੀ ਇਨਵੋਲਵਮੈਂਟ ਹੈ ਕਬੱਡੀ 'ਚ, ਕਿਵੇਂ ਗੈਂਗਸਟਰਸ ਦੀ ਇਨਵੋਲਵਮੈਂਟ ਹੈ ਕਬੱਡੀ 'ਚ, ਕਿਵੇਂ ਪੈਸੇ ਦੀ, NRIs ਦੀ, ਅਤੇ ਹਰ ਮਾੜੀ ਗੱਲ ਚੰਗੀ ਗੱਲ ਵੀ।
ਹੂੰ ਹੂੰ
Sukha Raider ਸਿਰਫ ਮਾੜੀ ਪੱਖ ਨਹੀਂ ਦਿਖਾਉਂਦਾ ਕਬੱਡੀ ਦੇ, ਚੰਗੇ ਵੀ ਦਿਖਾਉਂਦਾ, ਕਿਵੇਂ ਪਲੇਅਰ ਚੰਗੇ ਨੇ, ਕਈ ਲੋਕੀ ਨੇ, ਕਈ ਕੋਚਿਸ ਨੇ, ਕਈ ਕਲੱਬਸ ਨੇ ਜਿਹੜੇ ਐਕਚੁਅਲ 'ਚ ਕਬੱਡੀ ਨੂੰ ਪਿਆਰ ਕਰਦੇ ਨੇ ਤੇ ਕਬੱਡੀ ਨੂੰ ਬਚਾਉਣਾ ਚਾਹੁੰਦੇ ਨੇ, ਕਬੱਡੀ ਪਲੇਅਰਾਂ ਨੂੰ ਬਚਾਉਣਾ ਚਾਹੁੰਦੇ ਨੇ, ਨਸ਼ੇ ਦੇ ਖਿਲਾਫ ਨੇ, ਸਟੀਰੋਇਡ ਦੇ ਖਿਲਾਫ ਨੇ।
ਹੂੰ
ਤੇ ਹਰ ਸਿੱਕੇ ਦੇ ਦੋ ਪਹਿਲੂ ਹੁੰਦੇ ਨੇ, ਇਹਦੇ 'ਚ ਅਸੀਂ ਦੋਨੋਂ ਦਿਖਾ ਰਹੇ ਹਾਂ।
ਦੋਨੋਂ ਦਿਖਾਏ ਹੋਏ ਆ। ਬਤੌਰ ਐਕਟਰ ਬੰਦੇ ਨੂੰ ਇੱਕ ਕਿਰਦਾਰ ਚੰਗਾ ਕਰਨ ਦਾ ਮੌਕਾ ਮਿਲ ਜੇ ਤਾਂ ਬਹੁਤ ਵੱਡੀ ਗੱਲ ਹੁੰਦੀ ਹੈ, ਹੈ ਨਾ?
ਜੀ
ਖੁਸ਼ਨਸੀਬ ਹੁੰਦੇ ਨੇ ਉਹ ਜਿਨ੍ਹਾਂ ਨੂੰ ਮਿਲਦੇ ਆ।
ਹਾਂਜੀ,
ਸੋ ਮੈਂ ਤੁਹਾਨੂੰ ਵੀ ਉਹਨਾਂ ਖੁਸ਼ਨਸੀਬਾਂ 'ਚੋਂ ਮੰਨਦਾ ਕਿ ਤੁਹਾਨੂੰ ਇਹ ਕਿਰਦਾਰ ਨਿਭਾਉਣ ਦਾ ਮੌਕਾ ਮਿਲਿਆ, ਕਿਉਂਕਿ ਖੇਡ ਜਿਹੜੀ ਹੈਗੀ ਆ ਉਹ ਆਲਰੇਡੀ ਲੋਕਾਂ ਦੇ ਦਿਲਾਂ 'ਚ ਵਾਸ ਕਰਦੀ ਹੈ।
ਬਿਲਕੁਲ ਜੀ, ਹਾਂਜੀ
ਹੁਣ ਸਭ ਨੇ ਦੇਖਣਾ ਕਿ ਤੁਸੀਂ ਕਿਵੇਂ ਦਾ ਨਿਭਾਇਆ। ਤੁਹਾਡੇ ਲਈ ਇਹ ਕਿਰਦਾਰ ਕਿਵੇਂ ਦਾ ਰਿਹਾ? ਔਰ ਜਿਵੇਂ ਤੁਸੀਂ ਕਿਹਾ ਕਿ ਤੁਹਾਡਾ ਪਹਿਲਾਂ ਇੰਨਾ ਵਾਹ ਵਾਸਤਾ ਨਹੀਂ ਸੀਗਾ ਕਬੱਡੀ ਖੇਡ ਦੇ ਨਾਲ, ਪਰ ਜਦੋਂ ਤੁਸੀਂ ਕਿਰਦਾਰ ਨਿਭਾਉਣਾ ਸੀ ਤਾਂ ਤੁਹਾਨੂੰ ਉਹਦੇ ਲਈ ਤਿਆਰੀ ਵੀ ਕਰਨੀ ਪਈ ਹੋਣੀ, ਤਾਂ ਕਿੰਨਾ ਤੁਸੀਂ ਉਸ ਕਿਰਦਾਰ ਨੂੰ ਸਮਝਿਆ ਔਰ ਕਿੰਨਾ ਤੁਸੀਂ ਉਹਨੂੰ ਆਹਮਣੇ ਸਾਹਮਣੇ ਤੋਂ ਪਹਿਲਾਂ ਦੇਖਿਆ ਤੇ ਬਾਅਦ ਚ ਉਹਦੇ 'ਚ ਵੜੇ?
ਹਾਂਜੀ ਜੀ ਹਾਂਜੀ। ਮੈਂ ਸਰ ਲੱਕੀ ਰਿਹਾ ਕਿ ਮੈਨੂੰ ਬਹੁਤ ਆਪਣੇ ਕਬੱਡੀ ਦੇ ਵੈਟਰਨ ਪਲੇਅਰਸ ਨੇ ਤੇ ਜਿਹੜੇ ਉਹਨਾਂ ਦੀ ਗਾਈਡੈਂਸ ਮਿਲੀ, ਉਹਨਾਂ ਨੇ ਮੈਨੂੰ ਕਬੱਡੀ ਸਿਖਾਇਆ, ਕਬੱਡੀ ਦਿਖਾਈ ਹੁੰਦਾ ਕੀ ਹੈ, ਉਹਨਾਂ ਦੀ ਬਾਡੀ ਲੈਂਗੁਏਜ ਮੈਨੂੰ ਸਿੱਖਣ ਨੂੰ ਮਿਲਿਆ ਕਿ ਕਬੱਡੀ ਪਲੇਅਰ ਦਾ ਤੁਰਨ ਦਾ ਇੱਕ ਤਰੀਕਾ ਹੁੰਦਾ, ਜਦੋਂ ਉਹ ਤੁਰਦੇ ਨੇ ਤੇ ਦੁਨੀਆ ਖੜ੍ਹ ਖੜ੍ਹ ਦੇਖਦੀ ਉਹਨਾਂ ਨੂੰ, ਤੇ ਦਰਸ਼ਨੀ ਜਵਾਨ ਹੁੰਦੇ ਨੇ ਕਬੱਡੀ ਵਾਲੇ, ਤੇ ਉਹਨਾਂ ਦੀ ਬਾਡੀ ਲੈਂਗੁਏਜ ਦੇਖਣ ਨੂੰ ਮਿਲੀ।
ਹੂੰ ਹੂੰ
ਮੈਂ ਜਿੰਨਾ ਉਹਨਾਂ ਤੋਂ ਅਬਜ਼ਰਵ ਕਰ ਸਕਦਾ ਸੀ ਕੀਤਾ। ਬਾਕੀ ਮੇਰੇ ਕੋ ਐਕਟਰ ਨੇ ਬਲਵਿੰਦਰ ਧਾਲੀਵਾਲ,
ਜੀ।
ਤੁਸੀਂ ਸ਼ਾਇਦ ਲਈ ਹੋਣੀ ਉਹਨਾਂ ਦੀ ਵੀ ਇੰਟਰਵਿਊ, ਬੱਲੀ ਬਾਈ, ਉਹਨੂੰ ਮੈਂ ਬੱਲੂ ਕਹਿਣਾ, ਬੱਲੂ ਨੇ ਉਹ ਕਿਉਂਕਿ ਆਪ ਇੱਕ ਕਬੱਡੀ ਪਲੇਅਰ ਰਿਹਾ ਤੇ ਹਲੇ ਵੀ ਖੇਡਦਾ, ਉਹਨੇ ਮੈਨੂੰ ਬਹੁਤ ਹੈਲਪ ਕੀਤੀ ਜਦੋਂ ਅਸੀਂ ਸ਼ੂਟ ਕਰ ਰਹੇ ਸੀਗੇ।
ਹੂੰ
ਤੇ ਇੱਕ ਹੋਰ ਗੱਲ ਸੀ, ਜਦੋਂ ਅਸੀਂ ਕਬੱਡੀ ਦੇ ਜਿੰਨੇ ਸ਼ੂਟ ਕੀਤਾ, ਜਿਹੜੇ ਕਬੱਡੀ ਪਲੇਅਰ ਫੀਲਡ ਦੀ ਸ਼ੂਟ ਕੀਤਾ ਅਸੀਂ ਗਰਾਊਂਡ ਦਾ, ਉੱਥੇ ਮੈਨੂੰ ਛੱਡ ਕੇ ਤੇ ਇੱਕ ਮਿਹਰ ਬਾਈ ਨੂੰ ਛੱਡ ਕੇ ਜਿੰਨੇ ਵੀ ਬੰਦੇ ਸੀ, ਇਨਕਲੂਡਿੰਗ ਬੱਲੀ, ਜਿੰਨੇ ਵੀ ਉੱਥੇ ਬੰਦੇ ਸੀਗੇ ਉਹ ਗਰਾਊਂਡ 'ਚ ਐਕਚੁਅਲ ਕਬੱਡੀ ਪਲੇਅਰਸ ਨੇ ਜਿਹੜੇ ਖੇਡਦੇ ਨੇ ਕਬੱਡੀ ਕਿਸੇ ਟੂਰਨਾਮੈਂਟ ਤੋਂ, ਹੈ ਨਾ, ਕੱਪ ਤੋਂ, ਕਲੱਬ ਤੋਂ, ਜੋ ਵੀ, ਤੋ ਉਹਦੇ ਨਾਲ ਹੈਲਪ ਹੋ ਜਾਂਦੀ।
ਹੂੰ ਹੂੰ ਹੂੰ
ਆਸੇ ਪਾਸੇ ਤੁਹਾਡੇ ਸਾਰੇ ਵਧੀਆ ਪਲੇਅਰ ਹੁੰਦੇ ਨੇ ਤਾਂ ਤੁਹਾਨੂੰ ਓਬਵੀਅਸਲੀ ਉਹਨਾਂ ਤੱਕ ਉਹਨਾਂ ਨੂੰ ਮੈਚ ਤਾਂ ਨਹੀਂ ਕਰ ਸਕਦੇ, ਬਟ ਕਿਤੇ ਨਾ ਕਿਤੇ ਉਹਨਾਂ ਦੇ ਨੇੜੇ ਤੱਕ ਤਾਂ ਪਹੁੰਚਣਾ ਪੈਂਦਾ।
ਹੂੰ
ਸੋ ਬੰਦਾ ਐਕਸਟਰਾ ਹਾਰਡ ਵਰਕ ਕਰਦਾ।
ਐਕਸਟਰਾ ਹਾਰਡ ਵਰਕ ਕਰਦਾ। ਕਿੱਥੇ ਤੱਕ ਕਬੱਡੀ ਖੇਡਣੀ ਆ ਗਈ ਹੁਣ?
ਕਬੱਡੀ ਖੇਡਣੀ ਤਾਂ ਆ ਗਈ ਮੈਨੂੰ, ਬਹੁਤ ਭਜਾਇਆ ਇਹਨਾਂ ਨੇ, ਕਿ ਜਦੋਂ ਐਕਟਰ ਹੁੰਦਾ, ਐਕਟਰ ਨੂੰ ਪਤਾ ਹੁੰਦਾ ਵੀ ਜਦੋਂ ਕਿਸੇ ਨੂੰ, ਹੈ ਨਾ, ਹੱਥ ਮਾਰਨਾ, ਕਿਸੇ ਨੂੰ ਥੱਪੜ ਮਾਰਨਾ ਤਾਂ ਨਹੀਂ ਸੱਟ ਵੱਜਣੀ ਚਾਹੀਦੀ, ਦੂਰੋਂ ਕੰਟੈਕਟ ਨਹੀਂ ਹੋਣਾ ਚਾਹੀਦਾ।
ਹਾਂ
ਪਰ ਹੁਣ ਜਿਹੜੇ ਪਲੇਅਰ ਨੇ ਉਹਨਾਂ ਦਾ ਹੱਥ ਹੁੰਦਾ ਖੁੱਲ੍ਹਾ, ਉਹਨਾਂ ਨੇ ਚੰਗੀ ਰੇਲ ਬਣਾਈ ਸਾਡੇ ਸੈੱਟ ਤੇ।
ਹਾਂ, ਉਹਨਾਂ ਨੇ ਵੱਜਣੀ ਵੱਜਣਾ।
ਉਹਦੀ ਮੈਂ ਕਹੂੰਗਾ ਆ ਗਈ ਖੇਡਣੀ, ਹੁਣ ਪਤਾ ਨਹੀਂ ਕਿੰਨੀ ਕੁ ਆਈ ਹੈ, ਕਦੇ ਮੈਂ ਰੇਡ ਤਾਂ ਪਾਉਣ ਨਹੀਂ ਗਿਆ ਇਸ ਤੋਂ ਬਾਅਦ।
ਹਾਂ ਹਾਂ, ਅੱਛਾ, ਕਿਰਦਾਰ ਨੂੰ ਨਿਭਾਉਣਾ ਕਿੱਡੀ ਕੁ ਵੱਡੀ ਜ਼ਿੰਮੇਵਾਰੀ ਲੱਗ ਰਹੀ ਸੀਗੀ? ਮਤਲਬ ਅੰਦਰ ਕੀ ਕੁਝ ਚੱਲ ਰਿਹਾ ਸੀ ਜਦੋਂ, ਕਿਉਂਕਿ ਪਹਿਲੀ ਫਿਲਮ ਹੈ, ਕਿਰਦਾਰ ਵੀ ਇਦਾਂ ਦਾ ਹੈ, ਐਕਟ ਵੀ, ਮਤਲਬ ਸਿਰਫ ਐਕਟ ਇਹ ਨਹੀਂ ਹੈ ਕਿ ਕੁਝ ਇਦਾਂ ਹੀ ਕਰ ਦੇਣਾ, ਪ੍ਰੈਕਟੀਕਲੀ ਇਨ ਐਕਸ਼ਨ ਕਰਨਾ, ਤਾਂ ਕੀ ਚੱਲ ਰਿਹਾ ਸੀ ਅੰਦਰ?
ਹਾਂਜੀ ਹਾਂਜੀ। ਐਕਚੁਅਲੀ ਮੈਨੂੰ ਗਾਈਡੈਂਸ ਬਹੁਤ ਅੱਛੀ ਸੀ ਸਰ। ਮੈਂ ਉਹੀ ਕਹਾਂ, ਮੈਨੂੰ ਇੰਨਾ ਜ਼ਿਆਦਾ ਇਸ ਚੀਜ਼ 'ਚ ਸਟਰਗਲ ਨਹੀਂ ਕਰਨਾ ਪਿਆ, because acting ਮੈਂ ਪਹਿਲਾਂ ਵੀ ਇੱਕ ਸਹੀਓ ਨਹੀਂ ਕੀਤੀ ਸੀ। ਇਸ ਤੋਂ ਪਹਿਲਾਂ ਇੱਕ ਮੂਵੀ ਕੀਤੀ ਸੀ ਫੁੱਫੜ ਜੀ 'ਚ ਮੈਂ ਇੱਕ ਰੋਲ ਕੀਤਾ ਸੀ।
ਮਤਲਬ ਕੈਮਰਾ ਅੱਗੇ ਐਕਸਪੀਰੀਅੰਸ ਬਣ ਗਿਆ ਸੀ। ਹਾਂ।
ਹਾਂਜੀ, ਮੈਂ ਪਲੇਜ਼ ਕੀਤੇ ਨੇ ਪਹਿਲਾਂ ਤੇ ਉਹ ਕਰਦਾ ਰਹਿੰਦਾ ਸੀ। ਸੋ ਐਕਟਿੰਗ ਦਾ ਇੰਨਾ ਨਹੀਂ ਸੀ, ਮੈਨੂੰ ਗਾਈਡੈਂਸ ਅਮਰਦੀਪ ਬਾਈ ਦੀ ਇੰਨੀ ਵਧੀਆ ਸੀ ਤੇ ਸਾਡੇ ਸਾਰੇ ਜਿੰਨੇ ਐਸੋਸੀਏਟ ਸੀਗੇ, ਅਸਿਸਟੈਂਟ ਡਾਇਰੈਕਟਰ ਸਾਰੇ ਸੀਗੇ, ਇੰਨੀ ਸੋਹਣੀ ਉਹਨਾਂ ਦੀ ਗਾਈਡੈਂਸ ਸੀ ਕਿ ਮੈਨੂੰ ਜ਼ਿਆਦਾ ਉਹਦੇ 'ਚ ਸਟਰਗਲ ਨਹੀਂ ਸੀ ਕਰਨਾ ਪੈਂਦਾ ਕਿ ਮੇਰਾ ਕੈਰੈਕਟਰ ਕੀ ਹੈ, ਮੈਨੂੰ ਉਰੇ ਕੀ ਕਰਨਾ ਚਾਹੀਦਾ।
ਹੂੰ
ਕੋਈ ਵੀ ਪ੍ਰੋਬਲਮ ਆਉਂਦੀ ਸੀ, ਇੱਕ ਫਾਦਰ ਫਿਗਰ ਵਾਂਗੂ, ਇੱਕ ਵੱਡੇ ਭਾਈ ਵਾਂਗੂ ਮੈਂ ਅਮਰਦੀਪ ਬਾਈ ਕੋਲ ਕਦੇ ਵੀ ਜਾ ਸਕਦਾ ਸੀ, ਉਹਨਾਂ ਤੋਂ ਪੁੱਛ ਸਕਦਾ ਸੀ।
ਹੂੰ
ਉਹ ਪੇਸ਼ੈਂਟਲੀ ਦੱਸਦੇ ਸੀ। ਜੇ ਮੈਂ 50 ਵਾਰੀ ਵੀ ਪੁੱਛਦਾ ਸੀ, ਉਹ 50 ਵਾਰੀ ਵੀ ਦੱਸਦੇ ਸੀ।
ਹੂੰ
ਸੋ ਇੱਕ ਗਾਈਡੈਂਸ ਬਹੁਤ ਚੰਗੀ ਸੀ। ਸੋ ਜੋ ਤੁਸੀਂ ਮੈਨੂੰ ਪਰਦੇ ਤੇ ਕਰਦਾ ਦੇਖੋਗੇ, ਉਹਦੇ 'ਚ ਬਹੁਤ ਜ਼ਿਆਦਾ ਕ੍ਰੈਡਿਟ ਹੈ ਜਿਹੜਾ ਉਹ ਅਮਰਦੀਪ ਬਾਈ ਨੂੰ ਜਾਂਦਾ।
ਮੈਂ ਨਾ ਬਲਵਿੰਦਰ ਵੀਰੇ ਨਾਲ ਜੁੜੀ ਗੱਲ ਦੱਸਦਾ ਤੁਹਾਨੂੰ।
ਹਾਂਜੀ ਹਾਂਜੀ
ਉਹਨਾਂ ਦਾ ਇੰਟਰਵਿਊ ਚੱਲ ਰਿਹਾ ਸੀਗਾ, ਆਪਾਂ ਕਿਤੇ ਸਟਾਰਟਿੰਗ ਦੇ ਵਿੱਚ ਹੁਣ ਨਾਲ ਜਿਵੇਂ ਮਿਹਰ ਬਾਈ ਬੈਠੇ ਸੀਗੇ, ਉਧਰੋਂ ਕ੍ਰਾਂਤੀ ਵੀਰਾ, ਤੇ ਆਪਾਂ ਉਹਨਾਂ ਨੂੰ ਦੇਖ ਕੇ ਮੈਂ ਕਿਹਾ ਵੀ ਇਹ ਤਾਂ ਲੱਗਦੇ ਨਹੀਂ ਵੀ ਇਹਨਾਂ ਨੇ ਰੇਡ ਪਾਈ ਹੋਣੀ ਹੈ।
ਜੀ ਹਾਂਜੀ।
ਬਲਵਿੰਦਰ ਬਾਈ ਨੂੰ ਦੇਖ ਕੇ ਮੈਂ ਕਿਹਾ ਵੀ ਇਹ ਤਾਂ ਲੱਗਦੇ ਨਹੀਂ ਵੀ ਇਹਨਾਂ ਨੇ ਰੇਡ ਪਾਈ ਹੋਣੀ, ਔਰ ਬਾਅਦ ਚ ਉਹੀ ਰੇਡਰ ਨਿਕਲਿਆ ਸੀ।
ਉਹੀ ਰੇਡਰ ਨਿਕਲੇ। ਉਹ ਐਕਚੁਅਲ ਚ ਕਬੱਡੀ ਪਲੇਅਰ ਹੈ, ਬੜਾ ਸੋਹਣਾ ਕਬੱਡੀ ਪਲੇਅਰ ਹੈ ਉਹ।
ਮੈਂ ਕਿਹਾ ਤਾਂ ਤੁਸੀਂ ਜਦੋਂ ਪਹਿਲੀ ਵਾਰ ਦੇਖਿਆ ਸੀ, ਤੁਹਾਨੂੰ ਪਤਾ ਲੱਗਿਆ ਹੋਣਾ, ਤੁਹਾਡੇ ਲਈ ਸਰਪ੍ਰਾਈਜ਼ਿੰਗ ਸੀਗਾ ਵੀ ਬੰਦਾ ਦੇਖਣ 'ਚ ਲੀਨ ਬਾਡੀ ਹੈ, ਹੈ ਨਾ, ਐਥਲੀਟ ਬਾਡੀ ਜਿਹੜੀ ਹੁੰਦੀ ਹੈ, ਬਟ ਉਹ ਜ਼ੋਰ ਬੜਾ ਹੈ ਬੰਦੇ 'ਚ।
ਹਾਂਜੀ, ਮੈਂ ਤੁਹਾਨੂੰ ਦੱਸਦਾ, ਅਸੀਂ ਜਦੋਂ ਨਾ ਸ਼ੂਟ ਕੀਤਾ ਤੇ ਅਸੀਂ ਪਹਿਲਾਂ ਬਾਕੀ ਸਾਰੇ ਸੀਕੁਐਂਸਸ ਕੀਤੇ, ਕਬੱਡੀ ਵਾਲਾ ਸੀਕੁਐਂਸ ਸੀ ਉਹ ਅਸੀਂ ਐਂਡ 'ਚ ਰੱਖਿਆ ਵੀ ਕਦੇ ਸੱਟ ਵੱਜ ਜਾਂਦੀ, ਇੰਜਰੀ ਹੋ ਜਾਂਦੀ, ਪ੍ਰੋਜੈਕਟ ਨੂੰ ਲਾਸ ਨਾ ਹੋ ਜਾਏ।
ਹੂੰ ਹੂੰ
ਸੋ ਇਹ ਲਾਸਟ ਸੈਕਿੰਡ ਲਾਸਟ ਡੇ ਸੀਗਾ ਜੋ ਅਸੀਂ ਕਬੱਡੀ ਤੇ, ਬੱਲੀ ਬਾਈ ਦਾ ਜਿਹੜਾ ਕੈਰੈਕਟਰ ਆ ਉਹਦੇ ਲੱਤ 'ਚ ਗੋਲੀ ਵੱਜੀ ਹੋਈ ਆ। ਸੋ ਲੰਗੜੇ ਦਾ ਕੈਰੈਕਟਰ ਹੈ, ਉਹ ਬੜਾ ਹੌਲੀ ਹੌਲੀ ਤੁਰਨਾ ਉਹਨੇ ਕੈਰੈਕਟਰ, ਉਹਨੇ ਸੈੱਟ ਤੇ ਵੀ ਨਾ ਬੱਲੀ ਨੇ ਉਹ ਕੈਰੈਕਟਰ ਫੜ ਕੇ ਰੱਖਣਾ, ਉਹਨੇ ਲੰਗੜਾ ਲੰਗੜਾ ਕੇ ਤੁਰਨਾ ਤੇ ਉਵੇਂ ਹੀ ਪਤਲਾ ਜਿਹਾ ਬਹਿ ਜਾਣਾ ਸਾਈਡ ਤੇ ਜਾ ਕੇ।
ਅੱਛਾ ਅੱਛਾ,
ਤੇ ਜਿੱਦਣ ਆਇਆ ਗਰਾਊਂਡ ਦਾ ਸੀਨ, ਉਹ ਤਾਂ ਮਾਰੇ ਪੁੱਠੀਆਂ ਛਾਲਾਂ। ਉਹ ਮੈਂ ਕਿਹਾ ਤੈਨੂੰ ਕੀ ਹੋ ਗਿਆ? ਉਦੋਂ ਮੈਨੂੰ ਪਤਾ ਚੱਲਿਆ, ਮੈਂ ਕਿਹਾ ਤੂੰ ਤਾਂ ਸੱਚੀ ਕਬੱਡੀ ਪਲੇਅਰ ਹੈ। ਉਹਦੀ ਫਿਟਨੈਸ ਬਹੁਤ ਬਹੁਤ ਚੰਗੀ ਫਿਟਨੈਸ।
ਤਾਂ ਮਤਲਬ ਮੇਰੇ ਵਾਲਾ ਸਰਪ੍ਰਾਈਜ਼ ਤੁਹਾਨੂੰ ਵੀ ਮਿਲਿਆ ਹੋਇਆ।
ਹਾਂ, ਮੈਨੂੰ ਮਿਲਿਆ, ਮੈਨੂੰ ਮਹੀਨਾ ਰਹਿ ਕੇ ਅਸੀਂ ਇਕੱਠੇ ਰਹੇ, ਉਸ ਤੋਂ ਬਾਅਦ ਮਹੀਨੇ ਤੋਂ ਬਾਅਦ ਪਤਾ ਚੱਲਿਆ।
ਕਿਆ ਬਾਤ ਹੈ। ਉਹ ਵੀ ਜਿਹੜੀ ਗੱਲਬਾਤ ਹੈਗੀ ਹੈ, ਬੜੀ ਇੰਟਰਸਟਿੰਗ ਹੈਗੀ ਹੈ, ਤੁਸੀਂ ਸਾਡੇ ਚੈਨਲ ਤੇ ਜਾ ਕੇ ਚੈੱਕ ਕਰ ਸਕਦੇ ਹੋ ਬਲਵਿੰਦਰ ਬਾਈ ਨਾਲ ਜੋ ਸਾਡੀ ਗੱਲਬਾਤ ਹੋਈ ਹੈ। ਸੋ ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਮਿਲ ਕੇ ਔਰ ਤੁਹਾਡੀ ਬਤੌਰ ਲੀਡ ਐਕਟਰ ਜਿਹੜੀ ਇਹ ਸ਼ੁਰੂਆਤ ਹੈਗੀ ਹੈ, ਸੋ ਮੈਂ ਕਹਿੰਦਾ ਲੋਕਾਂ ਦੇ ਦਿਲ 'ਚ ਘਰ ਕਰ ਜੇ, ਕਿਉਂਕਿ ਤੁਸੀਂ ਉਸ ਖੇਡ ਦੀ ਕਹਾਣੀ ਨੂੰ ਲੈ ਕੇ ਆ ਰਹੇ ਹੋ ਜੋ ਆਲਰੇਡੀ ਦਿਲਾਂ 'ਚ ਵੱਸਦੀ ਹੈ, ਪਰ ਦੁੱਖ ਹੈ ਜਦੋਂ ਉਸ ਨੂੰ ਮਾੜੇ ਪਾਸੇ ਨੌਜਵਾਨਾਂ ਨੂੰ ਜਾਂਦੇ ਦੇਖਦੇ ਨੇ, ਤਾਂ ਦੁੱਖ ਹੈ ਪੰਜਾਬੀਆਂ ਦੇ ਦਿਲਾਂ 'ਚ।
ਜੀ ਬਿਲਕੁਲ ਬਿਲਕੁਲ ਬਿਲਕੁਲ
ਔਰ ਇਹ ਅਗਰ ਵੈਬ ਸੀਰੀਜ਼ ਇਹ ਸਭ ਕੁਝ ਗੱਲਾਂ ਕਰੇਗੀ ਔਰ ਕੋਈ ਸੁਧਰ ਜਾਂਦਾ ਹੈ, ਕੋਈ ਆਪਣੇ ਅੰਦਰ ਫਰਕ ਲਿਆਉਂਦਾ, ਕੋਈ ਇੱਕ ਬੰਦਾ ਵੀ, ਮੈਂ ਕਹਿੰਦਾ ਸਫਲ ਹੈ।
ਬਿਲਕੁਲ ਸਫਲ ਹੈ ਜੀ। ਕੱਲ੍ਹ ਅਮਰਦੀਪ ਬਾਈ ਨੇ ਬੜੀ ਸੋਹਣੀ ਗੱਲ ਕਹੀ ਤੇ ਮੈਂ ਵੀ ਕਹਿਣਾ ਕਿ ਸਾਡੀ ਵੈਬ ਸੀਰੀਜ਼ ਦੇਖ ਕੇ ਜੇ ਜ਼ਿਆਦਾ ਨਹੀਂ 10 ਨੌਜਵਾਨ ਮੁੰਡੇ ਵੀ ਆ ਸਟੀਰੋਇਡ ਵਗੈਰਾ ਛੱਡ ਕੇ ਨੈਚੁਰਲ ਕਬੱਡੀ ਜਿਵੇਂ ਖੇਡੀ ਜਾਂਦੀ ਸੀ ਉਵੇਂ ਖੇਡਣ ਲੱਗ ਜਾਣ, ਤਾਂ ਅਸੀਂ ਆਪਦੇ ਆਪ ਨੂੰ ਸਕਸੈਸਫੁਲ ਸਮਝਾਂਗੇ ਕਿ ਅਸੀਂ ਕੁਝ ਕਰ ਗਏ।
ਹੂੰ
ਸੁੱਖਾ ਰੇਡਰ ਦਾ ਜੋ ਮੋਟਿਵ ਸੀਗਾ, ਇੱਕ ਸਾਫ਼ ਕਬੱਡੀ, ਇੱਕ ਸਾਫ਼ ਪੰਜਾਬੀ ਕਲਚਰ, ਉਹ ਹੋ ਗਿਆ, ਉਹਦੀ ਸ਼ੁਰੂਆਤ ਹੋ ਗਈ, ਅਸੀਂ ਆਪਦੇ ਆਪ ਨੂੰ ਸਕਸੈਸਫੁਲ ਸਮਝਾਂਗੇ।
Wish you all the best ਤੇ thank you so much.
Thank you so much.
ਔਰ ਆਪਾਂ ਕੀ ਕਰਨਾ ਹੈ ਜੀ, 19 ਫਰਵਰੀ ਨੂੰ ਵੈਬ ਸੀਰੀਜ਼ ਰਿਲੀਜ਼ ਹੋ ਰਹੀ ਹੈ ਸੁੱਖਾ ਰੇਡਰ, ਤੇ ਬਾਈ ਨੇ ਬਹੁਤ ਕਮਾਲ ਦਾ ਕੰਮ ਕੀਤਾ, ਜ਼ਬਰਦਸਤ ਹੈ। ਹੁਣ ਹੋਰ ਵੀ ਬਹੁਤ ਸਾਰੇ ਐਕਟਰਸ ਨੇ, ਸਾਰਿਆਂ ਨੂੰ ਐਪਰੀਸੀਏਸ਼ਨ ਚਾਹੀਦੀ ਹੈ। ਕੇਬਲ 1 ਜੇ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤੀ ਹੈ, ਫਟਾਫਟ ਕਰ ਲਓ ਤੇ ਸੁੱਖਾ ਰੇਡਰ ਲਈ ਤਿਆਰ ਰਹੋ। Thank you so much. ਤੇ ਕਮੈਂਟ ਕਰਕੇ ਦੱਸ ਸਕਦੇ ਹੋ ਗੱਲਬਾਤ ਕਿਵੇਂ ਦੀ ਲੱਗੀ, ਔਰ ਕਿਸੇ ਹੋਰ ਖਾਸ ਸ਼ਖਸੀਅਤ ਦੇ ਨਾਲ ਫਿਰ ਤੋਂ ਮੁਲਾਕਾਤ ਹੋਏਗੀ। ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਸਤਿ ਸ਼੍ਰੀ ਅਕਾਲ।